ਮੇਰਾ ਇੱਕ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਓ ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ।
ਮੇਰਾ ਇੱਕ ਜੀ ਤੂੰ ਹੀ ਮਾਲਕਾ, ਮੇਰਾ ਇੱਕ ਜੀ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਹਾਂ, ਮੇਰਾ ਤੂੰ ਹੀ, ਮੇਰਾ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਹੋ ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ,
ਕੋਈ ਕਿਸੇ ਦਾ ਕਿਸੇ ਦਾ।
ਮੇਰਾ ਇੱਕ ਤੂੰ ਹੀ ਮਾਲਕਾ।
ਕਹਿੰਦੇ ਜਦ ਇਹ ਭਾਵਨਾ ਬਣ ਜਾਏ, ਕਿਸੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਮਹਾਰਾਜ ਸਾਡਾ ਕੋਈ ਹੋਰ ਨਹੀਂ ਹੈ। ਕਹਿੰਦੇ ਫਿਰ ਉਹ ਬਾਂਹ ਫੜ ਲੈਂਦਾ, ਆਖੋ ਸਤਿਨਾਮ ਸ੍ਰੀ। ਇੱਕ ਵਾਰ ਅੰਮ੍ਰਿਤਸਰ ਸਾਹਿਬ ਤੋਂ ਕੋਈ ਚੱਲ ਕੇ ਆਇਆ ਮਟੀਕ ਸਾਹਿਬ ਬਾਗੇ ਪੁਰਾਣੇ, ਕਹਿੰਦੇ ਜੀ ਸਾਡੇ ਘਰੇ ਦੁੱਖ ਬਹੁਤ ਨੇ। ਤੇ ਮੈਂ ਕਿਹਾ ਪਿਆਰਿਓ ਅਸੀਂ ਤਾਂ ਚੱਲ ਕੇ ਉੱਧਰ ਜਾਂਦੇ ਹਾਂ, ਆਖੋ ਸਤਿਨਾਮ ਸ੍ਰੀ। ਤੁਸੀਂ ਐਡਾ ਵੱਡਾ ਦਰ ਘਰ ਛੱਡ ਕੇ ਤੁਸੀਂ ਕਿੱਧਰ? ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਆਖੋ ਧੰਨ ਗੁਰੂ, ਜਿਨ੍ਹਾਂ ਦੀ ਸ਼ਰਨ ਵਿੱਚ ਜਾ ਕੇ ਹਾਂ ਗੁਰੂ ਸਥਾਨਾਂ ਦੇ ਦਰਸ਼ਨ ਕਰ, ਗੁਰੂ ਹਰਗੋਬਿੰਦ ਸਾਹਿਬ ਵਾਲਿਆਂ ਦਾ ਇਤਿਹਾਸਿਕ ਸਥਾਨ ਹੈ ਜੀ ਆਇਆਂ। ਪਰ ਇਹ ਸਾਡੀ ਭਾਵਨਾ ਨਾ ਹੋਏ ਵੀ ਸਾਨੂੰ ਜੋ ਗੁਰੂ ਰਾਮਦਾਸ ਦੇ ਦਰ ਤੋਂ ਨਹੀਂ ਮਿਲਿਆ ਅਸੀਂ ਇੱਥੇ ਚੱਲੀਏ ਉੱਥੇ ਚੱਲੀਏ, ਆਖੋ ਸਤਿਨਾਮ ਸ੍ਰੀ। ਸਾਧ ਸੰਗਤ ਜੀ, ਕਹਿੰਦੇ ਜਿਨ੍ਹਾਂ ਨੇ ਫਿਰ ਭਰੋਸਾ ਤੱਕ ਲਿਆ, ਜਿਨ੍ਹਾਂ ਨੇ ਨਿਸ਼ਚਾ ਰੱਖ ਲਿਆ, ਉਹਨਾਂ ਨੇ ਸਾਰਾ ਕੁਝ ਪਾ ਲਿਆ। ਜਿਨ੍ਹਾਂ ਨੂੰ ਸਿਦਕ ਨਾ ਆਇਆ, ਕਹਿੰਦੇ ਉਹ ਤਾਂ ਐਂ ਖਾਲੀ ਚਲੇ ਗਏ ਦੁਨੀਆ ਤੋਂ। ਪੜ੍ਹਦੇ ਹੁੰਦੇ ਆ ਨਾ, ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕਿਛ ਪਾਇਆ ਏ। ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕਿਛ ਪਾਇਆ ਏ।
ਸਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਜਿਨ੍ਹਾਂ ਸਿਦਕ, ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕਿਛ ਪਾਇਆ ਏ। ਤੇਰੇ ਤੇ ਰੱਖਿਆ,
ਜਿਨ੍ਹਾਂ ਨੇ ਸਭ ਕਿਛ ਪਾਇਆ ਏ।
ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਉਹ ਤਾਂ ਗਏ ਜਹਾਨੋਂ ਖਾਲੀ, ਗਏ ਜਹਾਨੋਂ ਖਾਲੀ।
ਉਹ ਤਾਂ ਗਏ ਜਹਾਨੋਂ ਖਾਲੀ, ਗਏ ਜਹਾਨੋਂ ਖਾਲੀ।
ਹਾਂ, ਗਏ ਜਹਾਨੋਂ ਖਾਲੀ, ਗਏ ਜਹਾਨੋਂ ਖਾਲੀ।
ਉਹ ਤਾਂ ਗਏ ਜਹਾਨੋਂ ਖਾਲੀ, ਜਿਨ੍ਹਾਂ ਨੂੰ ਸਿਦਕ ਨਾ ਆਇਆ ਏ। ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਨੇ ਸਭ ਕਿਛ ਪਾਇਆ ਏ।
ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਕਹਿੰਦੇ ਜਿਨ੍ਹਾਂ ਨੇ ਸਿਦਕ ਰੱਖ